ਆਹ ਕੋਠੀ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਿਆ ਹੋਊਗਾ ਵੀ ਇਹਨੇ ਤਾਂ ਪਿੰਡ 'ਚ ਕੋਈ ਗ੍ਰਾਂਟ ਲਾਈ ਨਹੀਂ ਹੋਣੀ। ਹਾਲੇ ਜਦੋਂ ਤੁਹਾਨੂੰ ਪੌਣੇ ਪੌਣੇ ਕਰੋੜ ਦੀਆਂ ਦਸ ਲੱਖ ਦੀ ਗੱਡੀਆਂ ਇੱਥੇ ਖੜੀਆਂ ਦਿਖਾਈਆਂ ਨਾ, ਤੁਸੀਂ ਆਖੋਗੇ ਕੋਈ ਸਰਪੰਚ ਤਾਂ ਲੱਗਦਾ ਨਹੀਂ, ਇਹ ਤਾਂ ਕੋਈ ਐਮਐਲਏ ਦੀ ਕੋਠੀ ਹੈਗੀ। ਆਹ ਗੱਡੀਆਂ ਵੇਖੋ, ਉਧਰ ਫੋਰਚੂਨਰ ਖੜੀ ਆ, ਜੈਗੁਆਰ ਖੜੀ ਆ, ਇੱਕ ਆਹ ਹੋਰ ਖੜੀ ਆ ਫੋਰਚੂਨਰ, ਤੇ ਆਹ ਇੱਧਰ ਥਾਰਾਂ ਖੜੀਆਂ ਨੇ ਦੋ। ਤੇ ਆਹ ਜਿਹੜੇ ਅਲਾਏ ਆ ਨਾ ਬਈ, ਢਾਈ ਲੱਖ ਦੇ ਤਾਂ ਇਕੱਲੇ ਅਲਾਈ ਨੇ ਥਾਰ ਦੇ। ਆਹ ਚੈੱਕ ਕਰਿਓ, ਬਾਈ ਨੰਬਰ ਅਲਾਏ ਟਾਇਰ। ਤੇ ਆਹ ਆ ਗਈਆਂ ਇੱਧਰ ਹੋਰ ਥਾਰਾਂ ਹਨਾ, ਤੇ ਆਹ ਇੱਧਰ ਆ ਗਈਆਂ ਸਕੋਰਪੀਓ। ਆਹ ਸਕੋਰਪੀਓ ਐਨ ਜਮਾ ਨਵੇਂ ਮਾਡਲ ਚ, ਨਵੀਂ ਕੋਰ ਦੋ ਹਜ਼ਾਰ ਚੌਵੀ ਮਾਡਲ। ਆਹ ਵੀ ਕਹਿੰਦੇ ਦੋ ਹਜ਼ਾਰ ਚੌਵੀ ਮਾਡਲ। ਤੇ ਹੁਣ ਆਪਾਂ ਸਰਪੰਚ ਸਾਹਿਬ ਨਾਲ ਮਿਲਾਉਣਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਪਿੰਡ ਦੱਸ ਦਿਓ ਆਪਣਾ ਕਿਹੜਾ ਹੈਗਾ।
ਪਹਿਲਾਂ ਤਾਂ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ, ਸਾਡੇ ਸਤਿਕਾਰਯੋਗ ਹੋ, ਸਾਡੇ ਸੀਨੀਅਰ ਹੋ, ਅਸੀਂ ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਨਹੀਂ ਨਹੀਂ ਬਾਈ, ਤੁਸੀਂ ਸੀਨੀਅਰ ਹੋ, ਤੁਸੀਂ ਹੁਣ ਇਹ ਵੀ ਦੱਸੋ ਵੀ ਕਿੰਨੀ ਵਾਰ ਸਰਪੰਚ ਬਣੋਗੇ ਐਤਕੀ?
ਵੀਰੇ ਭਰਾਵਾਂ ਦੀ ਮਤਲਬ ਸਪੋਰਟ ਦੇ ਨਾਲ ਤੇ ਪਿੰਡ ਵਾਲਿਆਂ ਦੀ ਸਪੋਰਟ ਦੇ ਨਾਲ ਆਪਾਂ ਤੀਜੀ ਵਾਰ ਲਗਾਤਾਰ ਇੱਕੀ ਤੀਜੀ ਇਲੈਕਸ਼ਨ 'ਚ ਆਪਾਂ ਸਰਪੰਚ ਬਣਿਆ ਬਾਈ।
ਬਾਈ ਤੀਜੀ ਵਾਰ ਸਰਪੰਚ ਲੋਕ ਉਹਨੂੰ ਬਣਾਉਂਦੇ ਆ ਜਿਹੜੇ 'ਚ ਕੋਈ ਯੋਗਤਾ ਹੋਵੇ, ਜਿਹਨੇ ਕੁਝ ਕਰਕੇ ਦਿਖਾਇਆ ਹੋਵੇ। ਤੇ ਬਾਈ ਇਹ ਨਾ ਤੁਸੀਂ ਸੋ ਅੰਦਾਜ਼ਾ ਲਾਓ ਵੀ ਇੰਨੀਆਂ ਗੱਡੀਆਂ ਖੜਾ ਰੱਖੀਆਂ ਨੇ, ਪਤਾ ਨਹੀਂ ਕੀ ਕੋਈ ਘੁਟਾਲੇ ਕੀਤੇ ਹੋਣਗੇ। ਬਾਈ ਦਾ ਇਹ ਸਾਈਡ ਬਿਜ਼ਨਸ ਹੈਗਾ, ਗੱਡੀਆਂ ਮੰਨ ਲਓ ਐਨ ਆਰ ਆਈ ਨੂੰ ਕਿਰਾਏ ਤੇ ਦਿੰਦੇ ਹੋ ਬਾਈ?
ਹਾਂਜੀ ਵੀਰੇ, ਐਨ ਆਰ ਆਈ ਭਰਾਵਾਂ ਨੂੰ ਕਿਰਾਏ 'ਤੇ ਦਿੰਦੇ ਆਪਾਂ ਜੀ।
ਤੇ ਹੁਣ ਆਪਾਂ ਜਿਹੜੇ ਬਿਜ਼ਨਸ ਦੀ ਉਹ ਗੱਲ ਕਰੀਏ, ਜਿਵੇਂ ਆਹ ਆ ਗਈ ਸਕੋਰਪੀਓ ਬਾਈ, ਕਿਹੜਾ ਮਾਡਲ ਹੈਗੀ?
ਹਾਂਜੀ, ਇਹ ਦੋ ਹਜ਼ਾਰ ਚੌਵੀ ਮਾਡਲ ਆ ਜੀ।
ਅਲਾਏ ਰੂਏ ਪਏ ਨੇ, ਟਾਇਰ ਚਾਰੇ ਨਵੇਂ ਨੇ।
ਹਾਂ, ਬਾਈ ਇੰਚ ਹੀ ਲਾਏ ਨੇ ਵੀਰੇ ਇਹਦੇ ਵਿੱਚ, ਟੈਂਪਰੇਰੀ ਨੰਬਰ ਹੀ ਆ ਜੀ ਗੱਡੀ ਦਾ।
ਅੱਛਾ, ਤੇ ਇਹਦਾ ਕੀ ਕਿਰਾਇਆ ਜੇ ਕਿਸੇ ਨੇ ਲੈਣੀ ਹੋਵੇ?
ਵੀਰੇ ਉੱਦਾਂ ਤਾਂ ਚਲੋ ਦੇਖੋ ਮਾਰਕੀਟ 'ਚ ਚੱਲੀ ਜਾਂਦੇ ਨੇ, ਜਿਹੜੀ ਚੌਵੀ ਮਾਡਲ ਸਕਾਰਪੀਓ ਕਲਾਸਿਕ ਆ, ਇਹਦਾ ਸਾਡਾ ਤਿੰਨ ਹਜ਼ਾਰ ਰੁਪਈਆ ਰੱਖਿਆ ਹੋਇਆ ਕਿਰਾਇਆ ਜੇ।
ਹਾਂ, ਇੱਕ ਦਿਨ ਦਾ ਘੱਟੋ ਘੱਟ ਕਿੰਨੇ ਦਿਨਾਂ ਵਾਸਤੇ ਲੈਣੀ ਪਊਗੀ?
ਹਾਂ, ਇੱਕ ਦਿਨ ਦਾ, ਇੱਕ ਪੰਦਰਾਂ ਦਿਨਾਂ ਵਾਸਤੇ ਵੀਰੇ, ਘੱਟੋ ਘੱਟ ਪੰਦਰਾਂ ਵੀਰੇ।
ਅੱਛਾ, ਤੇ ਕਾਗਜ਼ ਪੱਤਰ ਪੂਰੇ ਹੁੰਦੇ ਸਾਰੇ?
ਹਾਂਜੀ, ਇੰਸ਼ੋਰ, ਪੋਲਿਊਸ਼ਨ, ਸਾਰੇ ਪੇਪਰ ਜਿਹੜੇ ਹਨਾ ਪੂਰੇ ਹੋਣਗੇ, ਆਰ ਸੀ ਸਾਰਾ ਕੁਝ ਡਨ ਹੋਊਗਾ।
ਹੂੰ, ਅੱਛਾ
ਤੇ ਇਹ ਚੌਵੀ ਮਾਡਲ ਦਾ ਰੇਟ ਤਿੰਨ ਹਜ਼ਾਰ ਰੁਪਈਆ। ਉੱਦਾਂ ਆਪਣੇ ਕੋਲੇ ਪੰਦਰਾਂ ਸੋਲਾਂ ਮਾਡਲ ਨੇ ਉਹ।
ਅੱਛਾ, ਆਹ ਖੜੀ ਹੈ ਪੰਦਰਾਂ ਸੋਲਾਂ ਮਾਡਲ, ਇਹਦਾ ਫਿਰ ਕੀ ਕਿਰਾਇਆ ਘੱਟ ਇਹਦਾ?
ਹਾਂ, ਇਹ ਸੋਲਾਂ ਮਾਡਲ ਗੱਡੀ ਆ ਬਾਈ, ਇਹਦਾ ਪੱਚੀ ਸੌ ਰੁਪਈਆ ਬਾਈ।
ਇਹਦਾ ਪੱਚੀ ਸੌ। ਜਿਵੇਂ ਅੱਜ ਡਿਮਾਂਡ ਆ ਸਭ ਤੋਂ ਵੱਧ ਬਈ ਆ ਅਠਾਰਾਂ ਦੀ, ਆ ਲਾਏ ਲੂਏ ਪਾਇਆ, ਅਠਾਰਾਂ ਜੱਚੀਆਂ ਖੜੀਆਂ ਨੇ ਪੂਰੀਆਂ।
ਹਾਂਜੀ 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 ਹਾਂਜੀ
ਇਹਦਾ ਕੀ ਰੈਂਟ ਲੈਂਦੇ ਹੋ ਇੱਕ ਦਿਨ ਦਾ?
ਬਈ ਇਹ ਥਾਰ ਹੈਗੀ ਹੈ ਜਿਹੜੀ, ਆਟੋਮੈਟਿਕ ਹੈ ਜੀ, ਦੋ ਹਜ਼ਾਰ ਚੌਵੀ ਮਾਡਲ ਥਾਰ ਆ, ਬ੍ਰਾਂਡ ਨਿਊ ਥਾਰ ਆ, ਫੋਰ ਬਾਏ ਫੋਰ ਆ, ਤੇ ਇਹਦਾ ਪੰਤਾਲੀ ਸੌ ਰੁਪਈਆ ਰੈਂਟ ਆ ਬਾਈ ਫੋਰ ਬਾਏ ਫੋਰ ਦਾ, ਇੱਕ ਦਿਨ ਦਾ ਕਿਰਾਇਆ।
ਹਾਂਜੀ, ਫੋਰ ਬਾਏ ਫੋਰ ਇੱਕ ਦਿਨ ਦਾ। ਇੱਕ ਕਈ ਵੀਰ ਕਹਿੰਦੇ ਆ ਸੀ ਵੀ ਏਅਰਪੋਰਟ ਤੇ ਜਾ ਕੇ ਗੱਡੀਆਂ ਦੇ ਆਉਂਗੇ, ਫਿਰ ਤੁਹਾਡਾ ਵੀ ਉਹੀ ਕੀਤਾ ਵੀ ਏਅਰਪੋਰਟ ਤੇ ਫੜਾ ਆਉਂਗੇ?
ਵੀਰੇ ਦੇਖੋ ਗੱਲ ਇਹ ਆ ਵੀ ਏਅਰਪੋਰਟ ਤੇ ਅਸੀਂ ਗੱਡੀ ਜੇ ਬੰਦਾ ਕਹੂਗਾ ਸਾਨੂੰ ਬਿਲਕੁਲ ਫੜਾ ਦਾਂਗੇ, ਪਰ ਅਸੀਂ ਚਾਹੁੰਦੇ ਆ ਕਿ ਏਅਰਪੋਰਟ ਤੋਂ ਜਿਹੜੀ ਗੱਡੀ ਆ ਸਾਡੇ ਤੋਂ ਏਅਰਪੋਰਟ ਤੇ ਨਾ ਮੰਗਾਈ ਜਾਵੇ।
ਹੂੰ,
ਏਅਰਪੋਰਟ ਤੋਂ ਤੁਸੀਂ ਟੈਕਸੀ ਵਾਲੇ ਵੀਰਾਂ ਤੋਂ ਟੈਕਸੀ ਕਰਾ ਕੇ ਏਅਰਪੋਰਟ ਤੋਂ ਆਪਦੇ ਘਰੇ ਤੱਕ ਸੇਫ ਆਓ, ਸੇਫ ਪਹੁੰਚੋ।
ਹਾਂ,
ਟੈਕਸੀ ਤੁਹਾਨੂੰ ਮਤਲਬ ਯਕੀਨ ਵਾਲਾ ਬੰਦਾ ਚਾਹੀਦਾ, ਅਸੀਂ ਪ੍ਰੋਵਾਈਡ ਕਰਾ ਕੇ ਦੇਵਾਂਗੇ। ਕਈਆਂ ਨੂੰ ਇਹ ਹੁੰਦਾ ਵੀ ਟੈਕਸੀ ਵਾਲਾ ਪਤਾ ਨਹੀਂ ਕਿੱਦਾਂ ਦਾ ਹੋਊ ਜਾਂ ਕਿ।
ਆਪਾਂ ਥੋੜਾ ਜਿਹਾ ਲਾਲਚ ਕਰਦੇ ਹਾਂ ਵੀ ਸਾਡਾ ਦੋ ਹਜ਼ਾਰ ਰੁਪਇਆ ਬਾਜੂ ਨਾ, ਬਾਹਰਲਿਆਂ ਨੂੰ ਦੋ ਹਜ਼ਾਰ ਕੋਈ ਚਿੱਤ ਚੇਤੇ ਵੀ ਨਹੀਂ ਹੁੰਦਾ, ਉਹਨੇ ਆਉਣਾ ਹੁੰਦਾ ਪੰਦਰਾਂ ਵੀਹ ਦਿਨਾਂ 'ਚ ਪੰਜ ਲੱਖ ਰੁਪਇਆ ਲਾ ਕੇ ਚਲੇ ਜਾਂਦੇ ਆ, ਪਰ ਦੋ ਹਜ਼ਾਰ ਪਿੱਛੇ ਥੋੜਾ ਜਿਹਾ ਰਿਸਕ ਲੈ ਲੈਂਦੇ ਆ ਹਨਾ।
ਹਾਂ ਵੀ ਹਾਂ ਵੀਰੇ, ਗੱਲ ਗੱਲ ਹਾਂ ਗੱਲ ਇਹ ਹੈ, ਹੁਣ ਦੇਖੋ ਯਾਰ ਐਨ ਆਰ ਆਈ ਆਪਾਂ ਨੂੰ ਪਤਾ ਵੀ ਪੰਜਾਬ ਅੱਜ ਦੇ ਟਾਈਮ 'ਚ ਐਨ ਆਰ ਆਈਆਂ ਦੇ ਸਿਰ 'ਤੇ ਹੀ ਚੱਲ ਰਿਹਾ।
ਹਾਂਜੀ,
ਕਿਸਾਨੀ ਅੰਦੋਲਨ ਹੋਇਆ, ਉਹ ਵੀ ਐਨ ਆਰ ਆਈਆਂ ਦੇ ਸਿਰ 'ਤੇ ਕਾਮਯਾਬ ਹੋਇਆ।
ਬਿਲਕੁਲ ਬਈ।
ਕੋਈ ਹੋਰ ਅੰਦੋਲਨ ਜਾਂ ਕੁਝ ਵੀ ਹੁੰਦਾ, ਉਹ ਐਨ ਆਰ ਆਈਆਂ ਦੇ ਸਿਰ 'ਤੇ ਕਾਮਯਾਬ ਹੁੰਦਾ।
ਹਾਂਜੀ
ਜਿਹੜੇ ਹਿਸਾਬ ਨਾਲ ਪੰਜਾਬ ਦੇ ਅੱਜ ਦੇ ਹਾਲਾਤ ਨੇ, ਪੰਜਾਬ ਦੀ ਜਿਹੜੀ ਇਨੋਵਾ ਕੀ ਆ, ਉਹ ਸਾਰੀ ਐਨ ਆਰ ਆਈਆਂ ਦੇ ਸਿਰ 'ਤੇ ਹੀ ਪੰਜਾਬ ਗਰੋਥ ਕਰ ਰਿਹਾ।
ਹਾਂਜੀ
ਸੋ ਮੇਰੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਇਹ ਹੈ ਵੀ ਜਦੋਂ ਤੁਸੀਂ ਸਾਨੂੰ ਲੱਖ ਰੁਪਈਆ ਰੈਂਟ ਦੇ ਸਕਦੇ ਹੋ, ਗੱਡੀਆਂ ਇੰਨੀਆਂ ਮਹਿੰਗੀਆਂ ਖਰੀਦ ਸਕਦੇ ਹੋ, ਤਾਂ ਤੁਸੀਂ ਵੀਰ ਬਣਿਆ, ਪੈਸੇ ਅਸੀਂ ਦੇ ਦਾਂਗੇ ਯਾਰ।
ਹਾਂਜੀ,
ਹੋਰ ਦੱਸੋ, ਤੁਸੀਂ ਮੈਨੂੰ ਪੰਜ ਹਜ਼ਾਰ ਰੁਪਈਆ ਘੱਟ ਦੇ ਦਿਓ ਮੇਰੇ ਰੈਂਟ ਦੇ ਵਿੱਚੋਂ, ਪਰ ਰੋਜ਼ਗਾਰ ਨਹੀਂ ਆਪਾਂ ਕਿਸੇ ਦਾ ਖੋਹਣਾ।
ਹਾਂਜੀ, ਪਰ ਕਿਸੇ ਦਾ ਰੁਜ਼ਗਾਰ ਨਹੀਂ ਖੋਣਾ।
ਤੁਸੀਂ ਦਿੱਲੀ ਤੋਂ ਏਅਰਪੋਰਟ ਤੋਂ ਟੈਕਸੀ ਨਾਲ ਆਓ, ਟੈਕਸੀ ਦੇ ਨਾਲ ਬਾਈ ਟੈਕਸੀ ਵਾਲੇ ਦਾ ਘਰ ਚੱਲਦਾ, ਮਕੈਨਿਕ ਦਾ ਘਰ ਚੱਲਦਾ, ਟਾਇਰਾਂ ਵਾਲੇ ਦਾ ਘਰ ਚੱਲਦਾ, ਟੋਲ ਟੈਕਸ ਵਾਲਿਆਂ ਦਾ ਘਰ ਚੱਲਦਾ, ਮਤਲਬ ਉੱਥੇ ਵੀ ਕੰਮ ਕਰਦੇ ਨੇ ਬੰਦੇ, ਕਿੰਨੇ ਰੋਜ਼ਗਾਰ ਜੁੜੇ ਨੇ।
ਹਾਂ ਬਿਲਕੁਲ ਬਾਈ। ਹਾਂਜੀ ਹਾਂਜੀ
ਹੁਣ ਤੇਲ ਬਾਈ ਜੇ ਸਾਡੀ ਗੱਡੀ ਅਸੀਂ ਏਅਰਪੋਰਟ ਤੇ ਲੈ ਕੇ, ਤੇਲ ਇਹ 'ਚ ਵੀ ਪੈਣਾ, ਟੋਲ ਟੈਕਸ ਇਹਦੇ ਵੀ ਕੱਟੇ ਜਾਣੇ ਨੇ, ਤੇਲ ਟੈਕਸੀ 'ਚ ਪੈਣਾ, ਟੋਲ ਟੈਕਸ ਟੈਕਸੀ ਨੂੰ, ਸਿਰਫ ਉਹਨੂੰ ਪੰਦਰਾਂ ਸੌ ਵਿਚਾਰੇ ਨੂੰ ਬਚਣਾ।
ਹਾਂ ਲੱਗਣੇ ਆ।
ਉਹਦੇ ਨਾਲ ਆਪਾਂ ਕਿੰਨੇ ਪਰਿਵਾਰਾਂ ਦਾ ਸਮਝ ਲਓ ਇੱਕ ਪੁੰਨ ਦਾ ਕੰਮ ਆ ਵੀ ਪੰਦਰਾਂ ਸੌ ਆਪਾਂ ਇੱਕ ਦਾਨ ਕਰਨ ਵਾਲਾ ਕੰਮ ਆ।
ਬਿਲਕੁਲ ਸਹੀ ਗੱਲ ਆ ਬਈ ਤੁਹਾਡੀ, ਇਹ ਗੱਲ ਜਮਾ ਜਾਣੀ ਕਿ ਜੈਨੂਅਨ ਆ ਹਨਾ ਕਿਸੇ।
ਜਿਵੇਂ ਕਿਸੇ ਦਾ ਵੀਰੇ ਨਹੀਂ ਯਕੀਨ ਬਣਦਾ ਹੁੰਦਾ ਕਿਸੇ ਦੇ ਉੱਤੇ ਵੀ ਆਪਾਂ ਕਿਸੇ ਐਨ ਜਿਵੇਂ ਟੈਕਸੀ ਲੈਣ ਵਾਲੇ ਬੰਦੇ ਨੂੰ ਨਹੀਂ ਜਾਣਦੇ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਆਪ ਉਹ ਟੈਕਸੀ ਆਪ ਕਰਵਾ ਕੇ
ਹਾਂ
ਅਸੀਂ ਆਪਦੀ ਜ਼ਿੰਮੇਵਾਰੀ ਤੇ ਭੇਜਾਂਗੇ ਟੈਕਸੀ।
ਦੇਵਾਂਗੇ। ਜਿਵੇਂ ਆਪਾਂ ਗੱਡੀ ਦਿੰਦੇ ਹਾਂ ਵੀਰੇ, ਅਗਲਾ ਥੱਕਿਆ ਹਾਰਿਆ ਹੁੰਦਾ, ਆ ਕੇ ਗੱਡੀ ਸਾਡੀ ਫੜਦਾ ਵੀਰੇ
ਠੀਕ ਆ।
ਹਾਂ, ਫੇਰ ਅਗਲਾ ਐਡਾ ਮਤਲਬ ਡਰਾਈਵ ਕਰਕੇ ਆਉਂਦਾ,
ਏਅਰਪੋਰਟ 'ਤੇ ਬੇਰਹਿਮੀ ਦੇ ਵਿੱਚ ਹੁੰਦਾ। ਅਸੀਂ ਚਾਹੁੰਦੇ ਹਾਂ ਵੀਰੇ ਬੰਦਾ ਟੈਕਸੀ ਲਾਈਨ ਕਰਾ ਕੇ ਬੰਦਾ ਇੱਧਰ ਆਪਣੇ ਤੱਕ ਪਹੁੰਚੇ।
ਹਾਂ, ਆਪਦਾ ਘਰ ਤੱਕ ਸੇਫ ਪਹੁੰਚੇ। ਕੋਈ ਟਾਇਰ ਪੜਦਾ ਅਗਲੇ ਦੀ ਜ਼ਿੰਮੇਵਾਰੀ ਹੈ, ਤੁਹਾਨੂੰ ਘਰ ਤੱਕ ਪਹੁੰਚਾਊਗਾ ਸੇਫ ਟੈਕਸੀ ਵਾਲਾ ਬੰਦਾ।
ਹਾਂਜੀ, ਤੇ ਇਹ ਬਾਅਦ ਬਈ ਆ ਗਈ ਬਈ ਫੋਰਚੂਨਰ ਕਾਰਾਂ ਹਨਾ, ਇਹਦਾ ਕੀ ਰੈਂਟ ਰੱਖਿਆ ਫਿਰ ਇੱਕ ਦਿਨ ਦਾ?
ਹਾਂਜੀ ਹਾਂਜੀ ਵੀਰੇ, ਇਹ ਵੀ ਦੋ ਹਜ਼ਾਰ ਚੌਵੀ ਮਾਡਲ ਗੱਡੀ ਆ।
ਉੱਚੇ ਮਾਡਲ ਗੱਡੀਆਂ ਨੇ ਸਾਰੀਆਂ, ਟਾਇਰ ਟੂਰ ਸਾਰੀਆਂ ਦੇ ਨਵੇਂ ਹੁੰਦੇ ਆ ਬਈ,
ਬਿਲਕੁਲ ਦੋ ਹਜ਼ਾਰ, ਹਾਂ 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 ਬਾਈ, ਇਹ ਇਹਦੇ ਓਰੀਜਨਲ ਟਾਇਰ ਨੇ, ਇਹਦੇ ਲਾਈਟ ਟਾਇਰ ਬਾਈ ਓਰੀਜਨਲ ਨੇ।
ਕੋਈ ਜੁਗਾੜ ਜਿਹਾ ਤਾਂ ਨਹੀਂ ਕੀਤਾ ਹੁੰਦਾ?
ਨਹੀਂ ਨਹੀਂ, ਇਹਦੇ 'ਚ ਕੋਈ ਜੁਗਾੜ ਨਹੀਂ ਕੀਤਾ ਬਾਈ, ਕਿਉਂਕਿ ਜਿਹੜੀ ਫੋਰਚੂਨਰ ਆ ਵੀਰੇ ਓਰੀਜਨਲ ਟਾਇਰਾਂ ਦੇ ਵਿੱਚ ਹੀ ਸੋਹਣੀ ਲੱਗਦੀ ਆ।
ਹੂੰ
ਦੋ ਦੇ ਅਸੀਂ ਮੋਡੀਫਿਕੇਸ਼ਨ ਵਾਲੇ ਵੀ ਪਵਾਏ ਹੋਏ ਨੇ, ਉਹ ਪਿੱਛੇ ਬਲੈਕ ਫੋਰਚੂਨਰ ਖੜੀ ਆ, ਉਹਦੇ ਬਾਈ ਇੰਚੀ ਲਾਈਟ ਟਾਇਰ ਪਵਾਏ ਹੋਏ ਨੇ ਮੋਡੀਫਿਕੇਸ਼ਨ ਕਰਕੇ, ਬਲੈਕ ਕਲਰ ਆ।
ਹਾਂਜੀ ਹੂੰ
ਉਹ ਮੇਰੇ ਕਈ ਵਾਰ ਯੂ ਐਸ ਏ ਵਾਲੇ ਭਰਾ ਜਾਂ ਕੈਨੇਡਾ ਵਾਲੇ ਭਰਾ, ਆਸਟ੍ਰੇਲੀਆ ਵਾਲੇ ਭਰਾ ਹਨਾ, ਜਿਹੜੇ ਸੌਂਕੀ ਹੁੰਦੇ ਨੇ, ਅਗਲਾ ਕਹਿੰਦਾ ਬਾਈ ਇੰਚੀ ਆ ਟੌਰ ਵਾਲੀ ਗੱਡੀ ਚਾਹੀਦੀ ਆ।
ਹਾਂਜੀ ਹਾਂਜੀ ਹਾਂ।
ਉਹ ਗੱਡੀ ਵੀ ਬਾਈ ਚੌਵੀ ਮਾਡਲ ਹੀ ਆ, ਫੋਰ ਬਾਈ ਫੋਰ ਆ, ਬਲੈਕ ਕਲਰ ਆ, ਆਟੋਮੈਟਿਕ ਆ।
ਇਹਨਾਂ ਦਾ ਫਿਰ ਕਿਰਾਇਆ ਕੀ ਆ ਬਈ?
ਜਿਹੜੀ ਬਾਈ four by four black colour Fortuner ਆ, ਇਹਦਾ ਸਾਡਾ ਛੇ ਹਜ਼ਾਰ ਰੁਪਈਆ ਰੈਂਟ ਆ ਮੋਡੀਫਾਈ ਵਾਲੀ ਗੱਡੀ ਦਾ ਇੱਕ ਦਿਨ ਦਾ।
ਹੂੰ ਅੱਛਾ। ਹੂੰ
ਤੇ ਜਿਹੜੀਆਂ ਆਪਣੇ ਕੋਲੇ ਮਤਲਬ ਮੈਨੂਅਲ ਦੇ ਵਿੱਚ ਨੇ, ਮੈਨੂਅਲ ਗੱਡੀ ਦਾ ਰੈਂਟ ਹੈਗਾ ਪਚਵੰਜਾ ਸੌ ਰੁਪਈਆ ਫੋਰਚੂਨਰ ਦਾ।
ਹਾਂਜੀ ਹਾਂਜੀ
ਤੇ ਸਾਰੀਆਂ ਹੋਣਗੀਆਂ ਬਾਈ ਉੱਚਾ ਮਾਡਲ, ਬਾਈ ਮਾਡਲ, ਤੇਈ ਮਾਡਲ, ਚੌਵੀ ਮਾਡਲ।
ਬਾਈ ਛੇ ਛੇ ਹਜ਼ਾਰ ਰੁਪਇਆ ਦੇ ਕੇ ਹਨਾ ਕਿੰਨਾ ਰੁਪਿਆ ਹੋ ਜੂ?
ਹਾਂਜੀ ਹਾਂਜੀ
ਮੰਨ ਲਓ ਪੰਦਰਾਂ ਵੀਹ ਦਿਨ, ਮਹੀਨਾ ਰਹਿਣਾ ਕਿਸੇ ਨੇ, ਇੱਕ ਮੇਰੀ ਗੱਲ ਸੁਣ ਲਓ ਬਾਈ, ਮਹੀਨਾ ਰਹਿਣਾ ਹਨਾ, ਛੇ ਛੇ ਹਜ਼ਾਰ ਨਾਲ ਕਿੰਨੇ ਰੁਪਈਏ ਹੋ ਗਏ?
ਵੀਰੇ ਇੱਕ ਲੱਖ, ਹਾਂਜੀ ਹਾਂਜੀ
ਜੇ ਉਹ ਗੱਡੀ ਲਿਆਉਣ ਬੰਦਾ ਵੀਹ ਪੱਚੀ ਲੱਖ ਦੀ, ਉਹਨੂੰ ਫਾਇਦਾ ਨਹੀਂ ਰਹੂ?
ਬਾਈ ਤਕਰੀ ਵੀਰੇ ਤਕਰੀਬਨ ਛੇ ਹਜ਼ਾਰ ਰੁਪਏ ਰੈਂਟ ਦੇ ਨਾਲ ਜੇ ਤੁਸੀਂ ਆਹ ਫੋਰ ਬਾਈ ਫੋਰ ਲੈਂਦੇ ਹੋ ਹਨਾ, ਨਵੇਂ ਮਾਡਲ ਵਾਲੀ ਬਾਈ ਇੰਚੀ ਲਾਈਟ ਟਾਇਰ ਵਾਲੀ, ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਏ ਰੈਂਟ ਬਣਿਆ।
ਹਾਂ
ਨਵੀਂ ਗੱਡੀ ਪਚਵੰਜਾ ਲੱਖ ਰੁਪਏ ਦੇ ਵਿੱਚ ਇਹ ਖੜਦੀ ਆਪਾਂ ਨੂੰ, ਲਾਈਟ ਟਾਇਰ ਲਵਾ ਕੇ ਤਿਆਰ ਕਰਕੇ, ਜੇ ਨਹੀਂ ਵੀ ਲਵਾਉਂਦੇ ਤਾਂ ਬਵੰਜਾ ਲੱਖ 'ਚ ਖੜਦੀ ਆ।
ਹੂੰ
ਹੁਣ ਤੁਸੀਂ ਬਾਈ ਜੀ ਬਵੰਜਾ ਲੱਖ ਰੁਪਏ ਦਾ ਵਿਆਜ ਲਾ ਲਓ ਸਾਲ ਦਾ, ਕਿੰਨਾ ਬਣਦਾ? ਇਹ ਗੱਡੀ ਦੀ ਇੰਸ਼ੋਰੈਂਸ ਹੀ ਬਾਈ ਜੀ ਪਚਾਨਵੇਂ ਹਜ਼ਾਰ ਰੁਪਏ ਸਾਲ ਦੀ ਇੰਸ਼ੋਰੈਂਸ ਹੈ ਇਹਦੀ।
ਆਹ ਵੀ ਗੱਲ ਆ,
ਸਾਲ ਬਾਅਦ ਆਉਣਾ, ਪਚਾਨਵੇਂ ਹਜ਼ਾਰ ਦੀ ਇਕੱਲੀ ਇੰਸ਼ੋਰੈਂਸ ਹੈ ਗੱਡੀ ਦੀ।
ਬਾਅਦ ਆਉਣਾ ਗਾ ਫਿਰ ਤਾਂ ਕਿਰਾਏ ਤੇ ਲੈਣ 'ਚ ਹੀ ਫਾਇਦਾ ਹੈਗਾ।
ਹਾਂ, ਤੁਸੀਂ ਇੱਕ ਲੱਖ ਅੱਸੀ ਹਜ਼ਾਰ ਤੁਸੀਂ ਮਹੀਨਾ ਗੱਡੀ ਲੈਂਦੇ ਹੋ, ਆ ਕੇ ਤੁਸੀਂ ਇੰਸ਼ੋਰੈਂਸ ਤਾਂ ਕਰਾਉਂਗੇ ਹੀ, ਐਡਾ ਰਿਸਕ।
ਅੱਛਾ ਬਾਅਦ ਚ ਹੋਰ ਵੀ ਆ ਬਈ, ਫਿਰ ਮੇਰੇ ਵਰਗੇ ਮੰਗਣ ਵਾਲੇ ਵੀ ਹੋ ਜਾਂਦੇ ਨੇ, ਦੇ ਯਾਰ ਦੋ ਦਿਨ ਗੱਡੀ।
ਹਾਂ ਵੀਰੇ, ਮੰਗਣ ਵਾਲੇ ਤਾਂ ਤੁਹਾਨੂੰ ਪਤਾ ਹੀ ਆ ਬਾਈ ਕੀ ਆ। ਫਿਰ ਬਾਈ ਡੈਪਰੀਸੀਏਸ਼ਨ, ਹਰੇਕ ਸਾਲ ਗੱਡੀ ਦੋ ਲੱਖ ਤਿੰਨ ਲੱਖ ਰੁਪਈਆ ਰੇਟ ਟੁੱਟਦਾ ਹਨਾ, ਐਨ ਆਰ ਆਈ ਆਉਂਦਾ ਕਈ ਵਾਰ, ਉਹਨੂੰ ਮਤਲਬ ਬਗਲਾ ਲੈਂਦੇ ਨੇ, ਕਹਿ ਦਿੰਦੇ ਨੇ, ਕੋਈ ਰਿਸ਼ਤੇਦਾਰ ਕਹਿ ਦਿੰਦਾ ਜਾਂ ਹੋਰ ਕਹਿ ਦਿੰਦਾ, ਉਹਨਾਂ ਨੂੰ ਐਂ ਹੁੰਦਾ ਵੀ ਬਾਅਦ ਚ ਚੱਲ ਆਪਾਂ ਵੀ ਚਲਾ ਲਾਂਗੇ, ਖੜੀ ਰਹੂਗੀ, ਇਹਨੇ ਤਾਂ ਮੁੜ ਜਾਣਾ ਮਹੀਨੇ ਮਗਰੋਂ।
ਹਾਂਜੀ ਟੁੱਟਦਾ। ਅੱਛਾ, ਬਿਲਕੁਲ ਬਾਈ।
ਚਲੋ ਜੇ ਪੁਰਾਣੀ ਵੀ ਲੈ ਲਓ, ਪੁਰਾਣੀ ਵੀ ਨਾ ਨਾ ਕਰਦੇ ਤੀਹ ਪੈਂਤੀ ਲੱਖ ਰੁਪਏ ਦੀ ਮਿਲਣੀ ਆ ਇਹ ਗੱਡੀ।
ਹਾਂਜੀ ਹਾਂ, ਲੱਖ ਰੁਪਈਆ ਦਾ ਰਿਪੇਅਰ ਦੀ ਹੋ ਜਾਂਦਾ ਬਾਈ।
ਹਾਂ, ਲੱਖ ਰੁਪਈਆ ਰਿਪੇਅਰ ਦਾ, ਇੰਸ਼ੋਰੈਂਸ ਦਾ, ਫਿਰ ਟਾਇਰ ਇਹ ਨਹੀਂ ਪਤਾ ਵੀ ਆਉਂਦੇ ਨੂੰ ਮਤਲਬ ਛੱਡ ਜਾਣ, ਤਾਰਾਂ ਛੱਡ ਜਾਣ ਜਾਂ ਖੜੀ ਦਾ ਕੁਝ ਵੀ ਹੋ ਜਾਵੇ। ਜੇ ਇੱਕ ਅੱਧਾ ਚੂਹਾ ਚੜ ਗਿਆ ਬਾਬੇ ਦੀ ਕਿਰਪਾ ਨਾਲ ਤਾਂ ਗੱਡੀ ਡੈਮੇਜ ਹੀ ਆ ਤੁਹਾਡੀ, ਖਤਮ ਹੀ ਆ ਮੁੜ ਕੇ ਉਹ ਤੁਹਾਡੀ ਫਿਰ ਦੋ ਮਹੀਨੇ ਰਿਪੇਅਰ ਹੀ ਹੋਊ।
ਹੂੰ, ਤਾਂ ਸਾਰੇ ਕੰਮ ਫਤਿਹ ਆ।
ਅਸੀਂ ਤਾਂ ਵੀਰੇ ਇਕੱਲੇ ਸਾਂਭ ਸੰਭਾਲ ਦੇ ਪੈਸੇ ਲੈਂਦੇ ਆ ਗੱਡੀ ਦੇ।
ਅਸੀਂ ਸਿਰਫ ਸਰਵਿਸ ਕਰਾ ਕੇ, ਸਾਰਾ ਕੁਝ ਕਰਾ ਕੇ ਵੀਰੇ, ਗੱਡੀ ਕਿਤੇ ਵੀ ਕੋਈ ਦਿੱਕਤ ਨਹੀਂ ਆਉਣ ਦੇਣੀ।
ਸਾਤੋਂ ਬਈ ਗੱਡੀ ਦੀ ਚਾਬੀ ਫੜਨੀ ਆ ਕੇ ਮੁੜਦੇ ਸਾਨੂੰ ਫੜਾ ਜਾਣੀ ਆ, ਅਗਲੇ ਸਾਲ ਆ ਕੇ ਫਿਰ ਸਾਤੋਂ ਫੜ ਲੈਣੀ ਆ ਗੱਡੀ।
ਹਾਂ
ਥੋੜੀ ਵੈਲ ਮੇਨਟੇਨ, ਸਾਰੀ ਪਾਲਸ ਮਾਰ ਕੇ, ਡਰਾਈ ਕਲੀਨ ਕਰਕੇ ਖੜੀ ਹੋਊਗੀ ਤੁਹਾਡੇ ਕੋਲੇ।
ਹਾਂਜੀ, ਨਵੀਂ ਦੀ ਨਵੀਂ। ਲਓ ਜੀ ਸੱਜਣੋ, ਜਿਹੜੇ ਤੁਹਾਡੇ ਬਾਹਰਲੇ ਮਿੱਤਰ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜਰੂਰ ਭੇਜ ਦਿਓ। ਤੇ ਗੱਡੀਆਂ ਦਾ ਕਿਰਾਇਆ ਇੱਕ ਵਾਰ ਫੇਰ ਦੱਸ ਦਿੰਦੇ ਆ। ਆਹ ਫੋਰਚੂਨਰ ਜੇ ਤੁਸੀਂ ਪੰਦਰਾਂ ਦਿਨਾਂ ਵਾਸਤੇ ਲੈਣੀ ਆ, ਇੱਕ ਦਿਨ ਦਾ ਕਿਰਾਇਆ ਇਹਦਾ ਛੇ ਹਜ਼ਾਰ। ਜਿਹੜੀ ਇਹ
ਇੱਕ ਗੱਲ ਹੋਰ ਬਈ, ਜੇ Jaggi Sarpanch ਦੀ ਵੀਡੀਓ ਦੇਖ ਕੇ ਬੰਦਾ ਆਉਂਦਾ ਤਾਂ ਦਸ ਹਜ਼ਾਰ ਰੁਪਇਆ ਲੈਸ ਕਰਾਂਗੇ ਇਹ ਗੱਡੀ ਦੇ ਮਗਰ।
ਚੱਕੋ ਬਾਈ ਜੀ, ਆ ਵੀ ਵੱਡੀ ਆ।
ਹੋਰ ਦੱਸੋ ਤੁਸੀਂ, ਅਸੀਂ ਬਾਈ ਦਾ ਮਾਣ ਕਰਦੇ ਹਾਂ ਕਿਉਂਕਿ ਬਾਈ ਨੇ ਬਹੁਤ ਵਧੀਆ ਕੰਮ ਕੀਤੇ ਹੋਏ ਨੇ, ਬਾਈ ਮਤਲਬ ਵਧੀਆ ਸਾਨੂੰ ਵੀ ਸੇਧ ਮਿਲਦੀ ਆ। ਦਸ ਹਜ਼ਾਰ ਲੈਸ ਕਰਾਂਗੇ ਜਿਹੜਾ ਬਾਈ ਦੀ ਵੀਡੀਓ ਦੇਖ ਕੇ ਆਊਗਾ ਜੀ।
ਧੰਨ ਧੰਨਵਾਦ ਜੀ ਬਾਈ। ਤੇ ਇਹ ਜੈਗੁਆਰ ਦਾ ਕਿਰਾਇਆ ਕੀ ਹੈ ਬਾਈ?
ਬਈ ਇਹ ਵੈਸੇ ਤਾਂ ਹਨਾ ਬਹੁਤ ਘੱਟ ਸੈਲਫ ਡਰਾਈਵ ਤੇ ਗੱਡੀਆਂ ਇਹ ਰੱਖਦੇ ਆ। ਇਹ ਗੱਡੀਆਂ ਸਾਡੀਆਂ ਵੈਡਿੰਗ ਦੇ ਲਈ ਨੇ।
ਹੂੰ,
ਤੁਸੀਂ ਵੈਡਿੰਗ ਦੇ ਲਈ ਚਾਹੁੰਦੇ ਹੋ, ਤੁਹਾਨੂੰ ਜੈਗੁਆਰ ਹੋ ਗਈ, ਰੇਂਜ ਰੋਵਰ ਹੋ ਗਈ, ਜੀ ਵੈਗਨ ਹੋ ਗਈ, ਜਿਹੜੀ ਗੱਡੀ ਕਹੋਗੇ ਤੁਹਾਨੂੰ ਵੈਡਿੰਗ ਦੇ ਲਈ ਦੇ ਦਾਂਗੇ।
ਹਾਂਜੀ ਹਾਂਜੀ
ਕਈ ਵਾਰ ਕੋਈ ਮੇਰਾ ਵੀਰ ਬਾਹਲਾ ਸ਼ੌਂਕੀ ਹੁੰਦਾ, ਅਗਲਾ ਕਹਿੰਦਾ ਮੈਂ ਲਗਜ਼ਰੀ ਗੱਡੀ ਸੈਲਫ ਡਰਾਈਵ ਤੇ ਲੈਣੀ ਆ, ਇਹ ਗੱਡੀ ਆਪਾਂ ਤੁਹਾਨੂੰ ਸੈਲਫ ਡਰਾਈਵ ਤੇ ਦੇ ਦਾਂਗੇ।
ਹਾਂਜੀ। ਕੀ ਕਿਰਾਇਆ ਇਹਦਾ ਇੱਕ ਦਿਨ?
ਇਹ ਵੀ ਬਾਈ ਛੇ ਹਜ਼ਾਰ ਰੁਪਏ ਪਰ ਡੇ ਤੇ ਤੁਹਾਨੂੰ ਦੇ ਦਾਂਗੇ। ਹੋਰ ਦੱਸੋ।
ਛੇ ਹਜ਼ਾਰ ਰੁਪਿਆ ਫੋਰਚੂਨਰ ਛੇ ਹਜ਼ਾਰ। ਇੱਕ ਵਾਰ ਦੂਜੇ ਗੱਡੀਆਂ ਸਾਰੇ ਦੱਸ ਦਿਓ ਬਾਈ। ਤੇ ਆਹ ਆ ਗਈ ਫੋਰਚੂਨਰ, ਇਹਦਾ ਵੀ ਛੇ ਹਜ਼ਾਰ ਰੁਪਿਆ ਬਾਈ।
ਇਹਦਾ ਵੀ ਛੇ ਹਜ਼ਾਰ ਰੁਪਏ ਜੀ, ਇਹ ਵੀ ਚੌਵੀ ਮਾਡਲ ਆ ਬਾਈ।
ਤੇ ਆਹ ਜਿਹੜੀ ਨਵੀਂ ਸਕੋਰਪੀਅਨ ਖੜੀ, ਇਹਦਾ ਕੀ ਕਿਰਾਇਆ ਇੱਕ ਦਿਨ ਦਾ?
ਬਾਈ ਇਹਦਾ ਉਦਾਂ ਕਿਰਾਇਆ ਪੰਜ ਹਜ਼ਾਰ ਰੁਪਈਆ, ਪਰ ਇਹ ਪੰਤਾਲੀ ਸੌ ਰੁਪਈਏ ਤੇ ਆਪਾਂ ਦਵਾਂਗੇ। ਬਾਈ ਇੰਚੀ ਲਾਈਟਰ ਲੱਗੇ ਹੋਇਆ, ਪੂਰੀ ਮੋਡੀਫਾਈ ਆ, ਸਾਰੀ ਸਾਰੀ ਗੱਡੀ ਓਕੇ ਆ।
ਪੰਤਾਲੀ ਸੌ। ਆਹ ਤਿੰਨ ਪੱਚੀ ਸੌ ਰੁਪਿਆ ਇਹਦਾ।
ਇਹਦਾ ਤਿੰਨ ਹਜ਼ਾਰ ਚੌਵੀ ਮਾਡਲ ਬਾਈ ਜੀ, ਇਹਦਾ ਪੱਚੀ ਸੌ,
ਤੇ ਆਹ ਫੋਰਚੂਨਰ
ਇਹਦਾ ਤਿੰਨ ਹਜ਼ਾਰ ਰੁਪਈਆ ਬਾਈ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ।
ਕਿਹੜਾ ਮਾਡਲ ਆ ਇਹ? ਟਾਇਰ ਟੂਰ ਲਾਏ ਓਕੇ ਆ।
ਸਾਰੇ ਬਾਈ ਵਧੀਆ ਦੇਖ ਲਓ, ਟਾਇਰ ਤੇ ਮਾਰ ਲਓ, ਇਹਦਾ ਦਾਣੇ ਵੀ ਨਹੀਂ ਟੁੱਟੇ ਟਾਇਰਾਂ ਤੇ ਇਹਦੇ।
ਕਈ ਵਾਰ ਕਿਸੇ ਨੇ ਵੀਰ ਨੇ ਚਲੋ ਨਵਾਂ ਨਵਾਂ ਜਾਉਣਾ ਹੁੰਦਾ ਹੈਗਾ, ਨਵੀਂ ਗਿਆ ਹੁੰਦਾ, ਉਹਦੇ ਵਾਸਤੇ ਵਰਨਾ ਇਹ।
ਹਾਂ, ਵਰਨਾ ਵੀ ਹੈਗੀ ਆ ਬਾਈ, ਵਰਨਾ ਕਈ ਵਾਰ ਅਗਲਾ ਕਹਿੰਦਾ ਮੈਂ ਛੋਟੀ ਲੈਣੀ ਆ ਯਾਰ, ਮੇਰੀ ਹਨਾ ਫੈਮਿਲੀ ਉਹ ਆ।
ਇਹਦਾ ਕੀ ਆ ਫਿਰ ਇੱਕ ਦਿਨ ਦਾ?
ਇਹਦਾ ਬਾਈ ਅਠਾਰਾਂ ਸੌ ਰੁਪਈਆ ਰੈਂਟ ਆ।
ਇਹਦਾ ਬਈ ਅਠਾਰਾਂ ਸੌ ਰੁਪਏ ਇੱਕ ਦਿਨ ਦਾ। ਤੇ ਅਠਾਰਾਂ ਦਾ ਤੁਹਾਨੂੰ ਦੱਸ ਹੀ ਦਿੱਤਾ ਇੱਕ ਵਾਰ ਫਿਰ।
ਹਾਂਜੀ ਹਾਂਜੀ। ਇਹਦਾ ਪੰਤਾਲੀ ਪੰਤਾਲੀ ਸੌ ਆ। ਜੇ ਤੁਸੀਂ ਮੈਨੂਅਲ ਲਾਓਗੇ, ਮੈਨੂਅਲ ਥਾਰ ਦਾ ਪੈਂਤੀ ਸੌ ਰੁਪਈਆ ਰੈਂਟ ਆ, ਸਿਰਫ ਤੁਹਾਨੂੰ ਪੈਂਤੀ ਸੌ ਦੇ ਵਿੱਚ ਦੋ ਹਜ਼ਾਰ ਚੌਵੀ ਮਾਡਲ ਮੈਨੂਅਲ। ਆਹ ਗੱਡੀ ਮੈਨੂਅਲ ਆ, ਇਹ ਤੁਹਾਨੂੰ ਪੈਂਤੀ ਸੌ ਰੁਪਈਏ ਦੇ ਵਿੱਚ ਦਵਾਂਗੇ ਆਹ ਵਾਲੀ ਥਾਰ।
ਹੂੰ, ਪਰ ਡੇ। ਸੋ ਬਾਈ ਕਰ ਦਿਓ ਵੀਡੀਓ ਸ਼ੇਅਰ, ਸਕਰੀਨ ਤੇ ਨੰਬਰ ਚੱਲ ਰਹੇ ਨੇ। ਬਾਕੀ ਕੰਮ ਬਾਈ ਉਹਨਾਂ ਦਾ ਭਰੋਸੇ ਵਾਲਾ, ਭਰੋਸੇ ਵਾਲਾ ਕੰਮ ਤਾਂ ਆਪਾਂ ਇੱਥੇ ਹੀ ਕਹਿ ਸਕਦੇ ਹਾਂ ਵੀ ਸਾਰਾ ਬਿਜ਼ਨਸ ਬਾਈ ਉਹਨਾਂ ਨੇ ਦੇਖੋ ਘਰੇ ਹੀ ਖੜਿਆਂਗੇ, ਕੋਈ ਇਹ ਨਹੀਂ ਵੀ ਦਫ਼ਤਰ ਬਣਾਇਆ ਜਾਂ ਊਂ ਇਕੱਲੀ ਫੇਸਬੁੱਕ ਤੇ ਵੀਡੀਓ ਪਾਤੀ, ਸਾਈ ਪਾਤੀ, ਬਾਅਦ ਚ ਫੋਨ ਚੱਕਣੋਂ ਹੀ ਹਟ ਜਾਂਦੇ ਨੇ।
ਇੱਕ ਇੱਕ ਗੱਲ ਜੱਗੀ ਵੀਰੇ ਹੋਰ, ਕਿਸੇ ਮੇਰੇ ਐਨ ਆਰ ਆਈ ਵੀਰ ਜਿਹਦਾ ਕੋਈ ਇੱਥੇ ਨਹੀਂ ਹੈਗਾ, ਅਗਲੇ ਦੀ ਕੋਠੀ ਪਈ ਹੈ ਹਨਾ, ਕੋਈ ਬੰਦਾ ਅਗਲੇ ਦਾ ਨਹੀਂ ਹੈਗਾ, ਕੋਠੀ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ।
ਹਾਂਜੀ,
ਜਿਵੇਂ ਸਾਡੀ ਕੋਠੀ ਆ, ਜਿਵੇਂ ਬੂਟੇ ਏਕੜ ਨੇ, ਬਾਰਾਂ ਮਹੀਨੇ ਤੀਹ ਦਿਨ ਇਹੋ ਜਿਹੀ ਅਗਲੇ ਦੀ ਕੋਠੀ ਬਣਾ ਕੇ ਰੱਖਾਂਗੇ।
ਅੱਛਾ,
ਉਹ ਸਾਡੇ ਨਾਲ ਸਾਲ ਦਾ ਕੰਟਰੈਕਟ ਕਰ ਸਕਦਾ।
ਯਾਨੀ ਕਿ ਸਾਫ ਸਫਾਈਆਂ ਹੀ ਚਮਕਾ ਕੇ ਰੱਖੋਗੇ।
ਸਾਫ ਸਫਾਈ ਦੀ ਜ਼ਿੰਮੇਵਾਰੀ ਸਾਡੀ, ਉਹਦੀ ਦੇਖ ਰੇਖ ਦੀ ਜ਼ਿੰਮੇਵਾਰੀ ਸਾਡੀ, ਉੱਥੇ ਕੋਈ ਮਤਲਬ ਕੋਈ ਗਲਤ ਅਨਸਰ ਨਾ ਵੜੇ, ਕੋਈ ਉਹਦੀ ਕੋਠੀ ਤੇ ਕਬਜ਼ਾ ਨਾ ਕਰੇ, ਕੁਝ ਹੋਰ ਨਾ ਕਰੇ।
ਹਾਂਜੀ, ਕਈ ਕਬਜ਼ੇ ਵੀ ਕਰੀ ਬੈਠੇ ਕੋਠੀਆਂ ਦੇ, ਫਿਰ ਉਹਨਾਂ ਦਾ ਹੱਲ ਬਈ ਉਹ ਵੀ ਕਰ ਦੋਗੇ?
ਵੀਰੇ ਉਹ ਵੀ ਮਸਲਾ ਹੱਲ ਕਰਾ ਦਾਂਗੇ ਯਾਰ, ਉਹ ਸਾਡੇ ਨਾਲ ਕੰਟੈਕਟ ਕਰਨ, ਉਹ ਮਸਲੇ ਵੀ ਉਹਨਾਂ ਦੇ ਹੱਲ ਕਰਾ ਦਾਂਗੇ। ਯਾਨੀ ਐਨ ਆਰ ਆਈਆਂ ਦੀ ਬਾਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਮੈਂ ਖੁਦ ਐਨ ਆਰ ਆਈ ਹਾਂ, ਮੈਂ ਇੱਕ ਸਾਲ ਪਿਛਲੇ ਸਾਲ ਮਤਲਬ ਕੈਨੇਡਾ ਹੀ ਸੀਗਾ, ਮੈਂ ਹੁਣੇ ਆਇਆ ਵਾ ਵੋਟਾਂ ਦੇ ਕਰਕੇ ਉਦੋਂ ਆਇਆ ਸੀ।
ਹਾਂਜੀ, ਅੱਛਾ, ਹੂੰ,
ਮੈਂ ਛੇ ਮਹੀਨੇ ਇੱਥੇ ਰਹਿਣਾ ਆ, ਛੇ ਮਹੀਨੇ ਮੈਂ ਉੱਥੇ ਰਹਿਣਾ ਆ।
ਅੱਛਾ,
ਮੇਰੇ ਤਿੰਨ ਭਰਾ ਨੇ, ਇਹ ਇੱਥੇ ਹੀ ਹੁੰਦੇ ਨੇ ਬਾਰਾਂ ਮਹੀਨੇ ਤੀਹ ਦਿਨ, ਤੇ ਪਿੱਛੋਂ ਸਾਰਾ ਕੰਮ ਇਹ ਬੰਦੇ ਆਪਣੇ ਦੇਖਦੇ ਨੇ।
ਹਾਂਜੀ, ਅੱਛਾ।
ਕਿਸੇ ਐਨ ਆਰ ਆਈ ਦੀ ਕੋਠੀ ਕਿਸੇ।
ਫਿਰ ਤਾਂ ਇਹ ਕਹਿ ਲਈ ਵੀ ਪਿੰਡ ਨੂੰ ਇੱਕ ਸਰਪੰਚ ਨਹੀਂ, ਚਾਰ ਸਰਪੰਚ ਮਿਲੇ ਹੋਏ ਆ।
ਬਿਲਕੁਲ ਬਾਈ, ਚਾਰ ਸਰਪੰਚ ਨੇ ਬਿਲਕੁਲ ਠੀਕ।
ਇੱਕ ਬਈ ਮੇਨ ਵੱਡੀ ਗੱਲ ਹੈ ਨਾ ਵੀ ਪੰਜਾਬ 'ਚ ਕਈ ਐਨ ਆਰ ਆਈ ਆਉਂਦੇ ਆ ਹਨਾ, ਪਰ ਉਹ ਆਪਣੇ ਘਰ-ਬਾਰ ਵੇਚ ਕੇ ਬਾਹਰ ਜਾ ਚੁੱਕੇ ਆ, ਇੱਥੇ ਘਰ ਨਹੀਂ ਬਣਾਏ ਹੋਏ, ਫਿਰ ਉਹਨਾਂ ਦਾ ਕੋਈ ਰਹਿਣ ਦਾ ਪ੍ਰਬੰਧ ਕਰ ਦੋਗੇ?
ਹਾਂਜੀ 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 ਵੀਰੇ ਆਹ ਕੋਠੀ ਕਿਰਾਏ ਤੇ ਦੇ ਦੂੰ ਮੈਂ ਕਿਸੇ ਮੇਰੇ ਵੀਰ ਭਰਾ ਨੇ ਵਿਆਹ ਆਪਦਾ ਕਰਨਾ ਦਸ ਦਿਨ ਪੰਦਰਾਂ ਦਿਨ, ਮੇਰੀ ਕੋਠੀ ਉਹ ਕਿਰਾਏ ਤੇ ਲੈ ਕੇ ਇੱਥੇ ਰਹਿ ਸਕਦਾ।
ਅੱਛਾ, ਹਾਂ,
ਇਹੋ ਜਿਹੀਆਂ ਆਪਣੇ ਕੋਲ ਦਸ ਕੋਠੀਆਂ ਨੇ ਇਹੋ ਜਿਹੀਆਂ ਲੋਕੇਸ਼ਨਾਂ 'ਚ। ਪਿੰਡ 'ਚ ਚਾਹੀਦੀ ਆ ਪਿੰਡ 'ਚ ਮਿਲ ਜੂ, ਸ਼ਹਿਰ 'ਚ ਚਾਹੀਦੀ ਆ ਸ਼ਹਿਰ 'ਚ ਮਿਲ ਜੂ। ਤੁਸੀਂ ਆਓਗੇ ਆਪਦੀ ਫੈਮਿਲੀ ਨਾਲ ਰਹੋ, ਸਾਰੀਆਂ ਸਮੱਸਿਆ ਦਾ ਹੱਲ ਆ।
ਯਾਨੀ ਕਿ ਐਨ ਆਰ ਆਈ ਦਾ ਸਾਰੀਆਂ ਸਮੱਸਿਆ ਦਾ ਹੱਲ ਆ।
ਗੱਡੀਆਂ ਰੈਂਟ ਤੇ ਵੀ ਦਿੰਦੇ ਆ, ਕੋਠੀਆਂ ਵੀ ਦਿੰਦੇ ਆ, ਕੋਠੀਆਂ ਦੇ ਰੌਲੇ ਵੀ ਮੁਕਾਉਂਦੇ ਆ ਉਹਨਾਂ ਦੇ। ਜੇ ਕੋਈ ਕਿਸੇ ਦੀ ਮਤਲਬ ਕੋਠੀ ਬੰਦ ਪਈ ਆ, ਉਹ ਕਹਿੰਦਾ ਵੀ ਇਹਨੂੰ ਖੋਲ੍ਹਣ ਵਾਲਾ ਕੋਈ ਸਾਂਭ ਸੰਭਾਲ ਕਰਨ ਵਾਲਾ ਬੰਦਾ ਚਾਹੀਦਾ, ਪੱਕਾ ਐਗਰੀਮੈਂਟ ਲਿਖ ਕੇ ਸਾਲ ਦਾ ਕਰਾਂਗੇ ਅਗਲੇ ਨਾਲ, ਸਾਲ ਦਾ ਕਰ ਲਓ, ਦੋ ਸਾਲ ਦਾ ਕਰ ਲਓ, ਛੇ ਮਹੀਨਿਆਂ ਦਾ ਕਰ ਲਓ, ਸਾਡਾ ਕੰਮ ਵਧੀਆ ਲੱਗੂ, ਬਾਅਦ ਚੋਂ ਸਾਨੂੰ ਪੈਸੇ ਦੇ ਦਿਓ।
ਹਾਂਜੀ ਹਾਂਜੀ, ਬਿਲਕੁਲ ਬਾਈ।
ਹੋਰ ਦੱਸੋ।
ਬਾਕੀ ਬਾਈ ਸਕਰੀਨ,
ਟਰਸਟ ਵਾਲੇ ਬੰਦੇ ਆ, ਪਿੰਡ ਆਪਣਾ ਬਜੀਦਗੜ੍ਹ ਰੋਹਣਾ, ਮਲੇਰਕੋਟਲਾ ਜ਼ਿਲ੍ਹਾ ਪੈਂਦਾ, ਘਰੇ ਵੀਡੀਓ ਬਣ ਰਹੀ ਆ ਬਾਈ, ਇੱਥੇ ਆ ਕੇ ਇੱਥੇ ਐਗਰੀਮੈਂਟ ਕਰੋ ਸਾਡੇ ਨਾਲ, ਸਾਡੇ ਘਰੇ ਆ ਕੇ।
ਹਾਂਜੀ ਹਾਂਜੀ, ਬਾਕੀ ਬਾਈ ਜ਼ਿਆਦਾ ਜਾਣਕਾਰੀ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਫੋਨ ਕਰਕੇ ਲੈ ਸਕਦੇ ਹੋਗੇ। ਸੋ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਡੇ ਐਨ ਆਰ ਆਈ ਦੋਸਤਾਂ ਤੱਕ ਜਰੂਰ ਭੇਜ ਦਿਓ।
ਇਹ ਇੱਕ ਗੱਲ ਹੋਰ ਆ ਵੀਰੇ, ਕਾਲਜ ਮੋਸਟਲੀ ਕਈ ਵਾਰ ਸਾਤੋਂ ਨਹੀਂ ਚੱਕੀਆਂ ਜਾਂਦੀਆਂ, ਤੁਹਾਨੂੰ ਸਾਡੀ ਬੈਕ ਕਾਲ ਜ਼ਰੂਰ ਆਊਗੀ।
ਧੰਨਵਾਦ ਜੀ,
ਸਾਨੂੰ WhatsApp ਤੇ ਕਾਲ ਕਰ ਲਓ, WhatsApp ਤੇ ਸਾਨੂੰ ਮੈਸੇਜ ਛੱਡ ਦਿਓ ਦਿੱਤੇ ਹੋਏ ਨੰਬਰਾਂ ਦੇ ਉੱਪਰ, ਤੁਹਾਨੂੰ ਸਾਡੀ ਬੈਕ ਕਾਲ ਜ਼ਰੂਰ ਆਊ, ਕਿਉਂਕਿ ਦਿਨ ਦੇ ਵਿੱਚ ਸੌ ਸੌ ਕਾਲਜ ਹੋ ਜਾਂਦੀਆਂ ਨੇ, ਪਰ ਅਸੀਂ ਹਰੇਕ ਬੰਦੇ ਨੂੰ ਕਾਲ ਬੈਕ ਜ਼ਰੂਰ ਕਰਦੇ ਹਾਂ, ਮੈਸੇਜ ਦਾ ਰਿਪਲਾਈ ਵੀ ਜ਼ਰੂਰ ਕਰਦੇ ਹਾਂ ਬਾਈ।
ਧੰਨਵਾਦ।